ਜੀ ਕੀ ਨਾਮ ਸੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਸਰ, ਸਹਾਰਾ ਜਨ ਸੇਵਾ ਵਰਕਰ ਹਾਂ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤੇਤੀ ਤੇ ਕਾਲ ਆਈ ਸੀ ਕਿ ਬਠਿੰਡਾ ਕੋਟਸ਼ਮੀਰ ਤੋਂ ਜਦੋਂ ਇੱਕ ਰਾਮੇ ਰੇ- ਰੋਡ ਨੂੰ ਜਾਂਦੇ ਆ, ਉੱਥੇ ਇੱਕ ਐਕਸੀਡੈਂਟ ਹੋਇਆ ਪਿਆ। ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਉਹ ਸਕੂਲ ਵੈਨ ਖੜੀ ਸੀਗੀ, ਜੋ ਕਿ ਇੱਕ ਲੇਡੀ ਸੀ, ਸਕੂਲ ਦੇ ਬੱਚੇ ਬੁੱਚੇ ਚੜਾਉਂਦੀ ਸੀਗੀ ਤੇ ਉਹ ਬੱਚਾ ਚੜਾ ਕੇ ਜਦੋਂ ਬੱਸ ਤੁਰੀ ਤੋਂ ਟਾਕੀ ਤੇ ਖੜੀ ਸੀ ਲੇਡੀਜ਼, ਤੇ ਉੱਥੋਂ ਡਿੱਗ ਕੇ ਉਹੀ ਸਕੂਲ ਵੈਨ ਦੇ ਨੀਚੇ ਆ ਗਈ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਜੋ ਕਿ ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੀ ਹੈ ਤੇ ਚੌਂਕੀ ਕੋਟਸ਼ਮੀਰ ਪੁਲਿਸ ਮੌਕੇ ਤੇ ਆ ਆ ਗਈ ਸੀ ਤੇ ਸੜਕ ਸੁਰੱਖਿਆ ਫੋਰਸ ਵੀ ਆ ਗਈ ਸੀ। ਸ਼ਨਾਖਤ ਉਹਦੀ ਕਰਾ ਕਰਾ ਲਈ ਗਈ ਹੈ। ਰਾਜਵਿੰਦਰ ਕੌਰ ਨਾਮ ਆ, ਪੰਤਾਲੀ ਤੋਂ ਪੰਜਾਹ ਸਾਲ ਦੀ ਉਮਰ ਆ, ਰਾਮਾ ਮੰਡੀ ਰਹਿਣ ਵਾਲੀ ਆ ਤੇ ਸਕੂਲ ਦੀ ਕੰਡਕਟਰੀ ਕਰਦੀ ਸੀ ਬੱਚਿਆਂ ਦੀ ਜੀ ਇਹ, ਤੇ ਉਹੀ ਬੱਸ ਦੇ ਨੀਚੇ ਆ ਗਈ। ਹਸਪਤਾਲ ਲੈ ਕੇ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਸਰ।
ਸਰ, ਕੀ ਮਾਮਲਾ ਹੈ ਕਿ ਲੇਡੀ ਡੈਡ ਬੋਡੀ ਆਈ ਹੈ?
ਸਾਡੇ ਕੋਲੇ ਜੀ ਇੱਕ ਫੀਮੇਲ ਦੀ ਡੈੱਡ ਬੋਡੀ ਆਈ ਹੈ, ਜਿਹਦੀ ਦੇਖਣ 'ਚ ਉਮਰ ਪੰਤਾਲੀ ਤੋਂ ਪੰਜਾਹ ਸਾਲ ਹੈ ਜੀ। ਦੱਸਣ ਮੁਤਾਬਕ ਉਹ ਸਕੂਲ ਵੈਨ 'ਚ ਕੰਡਕਟਰ ਸੀਗੀ ਤੇ ਬੱਚਾ ਚੜ੍ਹਾਉਣ ਦੌਰਾਨ ਉਹ ਉਹਨਾਂ ਦਾ ਪੈਰ ਫਿਸਲ ਕੇ ਡਿੱਗ ਗਏ ਤੇ ਉਸੇ ਵੈਨ ਨੀਚੇ ਹੀ ਆ ਕੇ ਉਹਨਾਂ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਸੀ।
ਜੀ ਕੀ ਨਾਮ ਸੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਸਰ, ਸਹਾਰਾ ਜਨ ਸੇਵਾ ਵਰਕਰ ਹਾਂ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤੇਤੀ ਤੇ ਕਾਲ ਆਈ ਸੀ ਕਿ ਬਠਿੰਡਾ ਕੋਟਸ਼ਮੀਰ ਤੋਂ ਜਦੋਂ ਇੱਕ ਰਾਮੇ ਰੇ- ਰੋਡ ਨੂੰ ਜਾਂਦੇ ਆ, ਉੱਥੇ ਇੱਕ ਐਕਸੀਡੈਂਟ ਹੋਇਆ ਪਿਆ। ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਉਹ ਸਕੂਲ ਵੈਨ ਖੜੀ ਸੀਗੀ, ਜੋ ਕਿ ਇੱਕ ਲੇਡੀ ਸੀ, ਸਕੂਲ ਦੇ ਬੱਚੇ ਬੁੱਚੇ ਚੜਾਉਂਦੀ ਸੀਗੀ ਤੇ ਉਹ ਬੱਚਾ ਚੜਾ ਕੇ ਜਦੋਂ ਬੱਸ ਤੁਰੀ ਤੋਂ ਟਾਕੀ ਤੇ ਖੜੀ ਸੀ ਲੇਡੀਜ਼, ਤੇ ਉੱਥੋਂ ਡਿੱਗ ਕੇ ਉਹੀ ਸਕੂਲ ਵੈਨ ਦੇ ਨੀਚੇ ਆ ਗਈ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਜੋ ਕਿ ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੀ ਹੈ ਤੇ ਚੌਂਕੀ ਕੋਟਸ਼ਮੀਰ ਪੁਲਿਸ ਮੌਕੇ ਤੇ ਆ ਆ ਗਈ ਸੀ ਤੇ ਸੜਕ ਸੁਰੱਖਿਆ ਫੋਰਸ ਵੀ ਆ ਗਈ ਸੀ। ਸ਼ਨਾਖਤ ਉਹਦੀ ਕਰਾ ਕਰਾ ਲਈ ਗਈ ਹੈ। ਰਾਜਵਿੰਦਰ ਕੌਰ ਨਾਮ ਆ, ਪੰਤਾਲੀ ਤੋਂ ਪੰਜਾਹ ਸਾਲ ਦੀ ਉਮਰ ਆ, ਰਾਮਾ ਮੰਡੀ ਰਹਿਣ ਵਾਲੀ ਆ ਤੇ ਸਕੂਲ ਦੀ ਕੰਡਕਟਰੀ ਕਰਦੀ ਸੀ ਬੱਚਿਆਂ ਦੀ ਜੀ ਇਹ, ਤੇ ਉਹੀ ਬੱਸ ਦੇ ਨੀਚੇ ਆ ਗਈ। ਹਸਪਤਾਲ ਲੈ ਕੇ ਮੋਰਚਰੀ ਘਰ ਵਿੱਚ ਰੱਖ ਰਹੇ ਹਾਂ ਸਰ।
ਸਰ, ਕੀ ਮਾਮਲਾ ਹੈ ਕਿ ਲੇਡੀ ਡੈਡ ਬੋਡੀ ਆਈ ਹੈ?
ਸਾਡੇ ਕੋਲੇ ਜੀ ਇੱਕ ਫੀਮੇਲ ਦੀ ਡੈੱਡ ਬੋਡੀ ਆਈ ਹੈ, ਜਿਹਦੀ ਦੇਖਣ 'ਚ ਉਮਰ ਪੰਤਾਲੀ ਤੋਂ ਪੰਜਾਹ ਸਾਲ ਹੈ ਜੀ। ਦੱਸਣ ਮੁਤਾਬਕ ਉਹ ਸਕੂਲ ਵੈਨ 'ਚ ਕੰਡਕਟਰ ਸੀਗੀ ਤੇ ਬੱਚਾ ਚੜ੍ਹਾਉਣ ਦੌਰਾਨ ਉਹ ਉਹਨਾਂ ਦਾ ਪੈਰ ਫਿਸਲ ਕੇ ਡਿੱਗ ਗਏ ਤੇ ਉਸੇ ਵੈਨ ਨੀਚੇ ਹੀ ਆ ਕੇ ਉਹਨਾਂ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਸੀ।
ਜੀ ਕੀ ਨਾਮ ਸੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਸਰ, ਸਹਾਰਾ ਜਨ ਸੇਵਾ ਵਰਕਰ ਹਾਂ। ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤੇਤੀ ਤੇ ਕਾਲ ਆਈ ਸੀ ਕਿ ਬਠਿੰਡਾ ਕੋਟਸ਼ਮੀਰ ਤੋਂ ਜਦੋਂ ਇੱਕ ਰਾਮੇ ਰੇ- ਰੋਡ ਨੂੰ ਜਾਂਦੇ ਆ, ਉੱਥੇ ਇੱਕ ਐਕਸੀਡੈਂਟ ਹੋਇਆ ਪਿਆ। ਸਹਾਰਾ ਟੀਮ ਮੌਕੇ ਤੇ ਆ ਕੇ ਦੇਖਿਆ, ਉਹ ਸਕੂਲ ਵੈਨ ਖੜੀ ਸੀਗੀ, ਜੋ ਕਿ ਇੱਕ ਲੇਡੀ ਸੀ, ਸਕੂਲ ਦੇ ਬੱਚੇ ਬੁੱਚੇ ਚੜਾਉਂਦੀ ਸੀਗੀ ਤੇ ਉਹ ਬੱਚਾ ਚੜਾ ਕੇ ਜਦੋਂ ਬੱਸ ਤੁਰੀ ਤੋਂ ਟਾਕੀ ਤੇ ਖੜੀ ਸੀ ਲੇਡੀਜ਼, ਤੇ ਉੱਥੋਂ ਡਿੱਗ ਕੇ ਉਹੀ ਸਕੂਲ ਵੈਨ ਦੇ ਨੀਚੇ ਆ ਗਈ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਮੌਤ ਹੋ ਗਈ, ਜੋ ਕਿ ਸਹਾਰਾ ਟੀਮ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਰਹੀ ਹੈ ਤੇ ਚੌਂਕੀ ਕੋਟਸ਼ਮੀਰ ਪੁਲਿਸ ਮੌਕੇ ਤੇ ਆ ਆ ਗਈ ਸੀ ਤੇ ਸੜਕ ਸੁਰੱਖਿਆ ਫੋਰਸ ਵੀ ਆ ਗਈ ਸੀ। ਸ਼ਨਾਖਤ ਉਹਦੀ ਕਰਾ ਕਰਾ ਲਈ ਗਈ ਹੈ। ਰਾਜਵਿੰਦਰ ਕੌਰ ਨਾਮ ਆ, ਪੰਤਾਲੀ ਤੋਂ ਪੰਜਾਹ ਸਾਲ ਦੀ ਉਮਰ ਆ, ਰਾਮਾ ਮੰਡੀ ਰਹਿਣ ਵਾਲੀ ਆ ਤੇ ਸਕੂਲ ਦੀ ਕੰਡਕਟਰੀ ਕਰਦੀ ਸੀ ਬੱਚਿਆਂ ਦੀ ਜੀ ਇਹ, ਤੇ ਉਹੀ ਬੱਸ ਦੇ ਨੀਚੇ ਆ ਗਈ। ਹਸਪਤਾਲ ਲੈ ਕੇ ਮੋਰਚਰੀ ਘਰ ਵਿੱਚ ਰੱਖ ਰਹੇ ਆ ਸਰ।
ਸਰ, ਕੀ ਮਾਮਲਾ ਹੈ ਕਿ ਲੇਡੀ ਡੈਡ ਬੋਡੀ ਆਈ ਹੈ?
ਸਾਡੇ ਕੋਲੇ ਜੀ ਇੱਕ ਫੀਮੇਲ ਦੀ ਡੈੱਡ ਬੋਡੀ ਆਈ ਹੈ, ਜਿਹਦੀ ਦੇਖਣ 'ਚ ਉਮਰ ਪੰਤਾਲੀ ਤੋਂ ਪੰਜਾਹ ਸਾਲ ਹੈ ਜੀ। ਦੱਸਣ ਮੁਤਾਬਕ ਉਹ ਸਕੂਲ ਵੈਨ 'ਚ ਕੰਡਕਟਰ ਸੀਗੀ ਤੇ ਬੱਚਾ ਚੜ੍ਹਾਉਣ ਦੌਰਾਨ ਉਹ ਉਹਨਾਂ ਦਾ ਪੈਰ ਫਿਸਲ ਕੇ ਡਿੱਗ ਗਏ ਤੇ ਉਸੇ ਵੈਨ ਨੀਚੇ ਹੀ ਆ ਕੇ ਉਹਨਾਂ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਸੀ।